ਲਓ ਵੀ ਮਿੱਤਰੋ, ਆਪਣੀ ਲਾਈਟ ਹੋ ਗਈ ਹੈ ਗ੍ਰੀਨ ਤੇ ਹੁਣ ਆਪਾਂ ਤੋਰਨਾ ਹੈ। ਅੱਗੇ ਡੋਰ ਅੱਗੇ ਕਰਕੇ ਡੋਰ ਬੰਦ ਕਰਨੇ ਆ ਤੇ ਤੁਹਾਨੂੰ ਮੈਂ ਦੱਸੂਗਾ ਹੁਣ ਵੀ ਟੈਂਡਮ ਕਿਵੇਂ ਸਲਾਈਡ ਹੁੰਦੇ ਆ ਟਰੱਕ ਦੇ। ਸੋ ਆਪਾਂ ਟਰੱਕ ਪਹਿਲਾਂ ਅੱਗੇ ਕਰਨਾ, ਦੋਨੋਂ ਬ੍ਰੇਕਾਂ ਰਿਲੀਜ਼ ਕਰ ਦੇਣੀਆਂ ਟਰੱਕ ਤੇ ਟ੍ਰੇਲਰ ਦੀਆਂ ਤੇ ਟਰੱਕ ਅੱਗੇ ਫੁੱਲ ਕਰ ਲੈਣਾ। ਤੇ ਇੱਥੇ ਫੁੱਲ ਕਰਕੇ ਤੇ ਜਦੋਂ ਆਪਾਂ ਟੈਂਡਮ ਸਲਾਈਡ ਕਰਨੇ ਆ, ਮੇਕ ਸ਼ੋਰ ਆ ਦੋਨੋਂ ਖਿੱਚੀਆਂ ਹੋਈਆਂ ਹੋਣੀਆਂ ਚਾਹੀਦੀਆਂ ਆਪਣੀਆਂ। ਤੇ ਉਸ ਤੋਂ ਬਾਅਦ ਥੱਲੇ ਆ ਕੇ ਆਹ ਕੀਲੀ ਹੁੰਦੀ ਹੈ, ਖਿੱਚ ਦੇਣੀ ਹੈ, ਇਹਦੇ ਨਾਲ ਗੁੱਲੀਆਂ ਵਿੱਚ ਵੜ ਜਾਣੀਆਂ। ਹੁਣ ਜਿਹੜੇ ਆ ਟਾਇਰ ਆ, ਇਹ ਆਪਾਂ ਮੂਵ ਕਰ ਸਕਦੇ ਆ।